ਹੋਰ ਬਾਬੇ ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਅੱਜ ਦੇ ਚੈਨਲ ਵਿੱਚ। ਲੈ ਕੇ ਹਾਜ਼ਰ ਆਪਾਂ ਅੱਜ ਦਾ ਨਵਾਂ ਵਲੌਗ ਆ। ਬਾਬੇ ਅੱਜ ਐਡੇ ਐਡੇ ਘਾਹ 'ਚ ਕਟਰ ਲੋਡ ਕਰਿਆ, ਉਹ ਖੜੀ ਸੋਇਆਬੀਨ, ਸੋਇਆਬੀਨ ਵੱਢਾਂਗੇ। ਕਿਉਂ? ਹੇਠ ਦੇ, ਹੇਠ ਦੇ। ਆ ਗੇੜੂ ਕਹਿੰਦਾ ਅੱਗੇ ਹੇਠ ਦੇ। ਲਿਆਊਂ। ਤੇ ਬਾਬੇ ਲੈ ਕੇ ਚੱਲਦੇ ਆ ਮਸ਼ੀਨ, ਲੈ ਕੇ ਬਾਬੇ ਦੇ ਨਾਲ ਚਲਾਉਣੇ ਆ। ਆ ਜਾ। दिल की धड़कनें तेज होते हुए। ਉਹ ਕਹਿੰਦਾ नीचे से काटना। ਅੰਕਲ ਕੇ ਕਹੇ ਹੈਂ, ਧੜਕਣ ਵਧੀ ਬੜੀ ਸੀਗੀ। ਲੈ ਬਾਬੇ ਕਾ ਨਾਮ ਧਿਆ ਲਿਆ, ਹੁਣ ਚੱਲਾਂ। ਲੈ ਵੀ ਲੈ ਕੇ ਬਾਬੇ ਕਾ ਨਾਮ ਤੋਰ ਦੇ ਗੱਡੀ। ਆ ਕੇ ਪੋਸਤ ਅਫੀਮ ਲਾ ਕੇ ਜਰਦਾ ਗੱਡੀ ਤੋਰ ਦੇ ਡਰਾਈਵਰ। ਚੱਲ ਬਈ, ਜਾਣੇ ਦੇ, ਜਾਣੇ ਦੇ। ਲੈ ਵੀ ਦੋਸਤੋ, ਸਵੇਰੇ ਆ ਪਲਾਟ 'ਚ ਮਸ਼ੀਨ ਲਾਈ ਤੀ, ਆ ਸਾਰਾ ਪਲਾਟ ਕਰਤਾ ਵਿਹਲਾ। ਆ ਰਹਿ ਗਈ ਦੋ ਕੁ ਗੇੜੇ, ਬਾਕੀ ਬਾਈਆਂ ਤੋਂ ਪੁੱਛਦੇ ਆ ਮਸ਼ੀਨ ਕਿਵੇਂ ਚੱਲ ਰਹੀ ਹੈ। ਤੁਹਾਨੂੰ ਸਫਾਈ ਸਫੂਈ ਚੈੱਕ ਕਰਾਉਣੀ ਆ ਮਸ਼ੀਨ ਦੀ ਕਿਵੇਂ ਆ। ਐਤਕੀ ਯਾਰ ਬਲੌਕ ਪਏ ਨਹੀਂ, ਥੋੜਾ ਜਿਹਾ ਨਾ ਗਿੱਲੇ ਕਰਕੇ ਆ ਮਿੱਟੀ ਜ਼ਰੂਰ ਉੱਠ ਗਈ, ਪਰ ਐਂ ਕੋਈ ਟੁੱਟ ਟੁੱਟ ਕੁਛ ਨਹੀਂ ਹੈਗੀ। ਹਰੇ ਦਾਣੇ ਵੀ ਕੱਢੇ ਪਏ ਨੇ ਯਾਰ, ਆਹ ਹਰਾ ਦਾਣਾ ਵੀ ਕੱਢੇ ਪਏ ਸਾਰੇ। ਬਾਕੀ ਉਹ ਬਾਈਆਂ ਤੋਂ ਪੁੱਛਦਾ ਮੈਂ ਕਿਵੇਂ ਚੱਲ ਰਹੀ ਹੈ। कैसे हो जी? राम राम।
हाँ।
कैसे चल रही है गाड़ी?
एक नंबर चल रही है।
एक नंबर चल रही है। ये कोई टूट फूट तो नहीं है इसमें जो निकल है?
नहीं है, नहीं है। हाँ, हाँ।
ये खेत नीचे से काटा ना?
ये नीचे से गीला भी था, पत्थर भी थे, फिर भी नीचे से काटा उसने।
जैसे काटा। गीला था। सही काटा?
सही काटा।
कोई नुकसान तो नहीं है गाड़ी का?
नुकसान नहीं है।
तो थोड़ा गीला पड़ रहा है, वरना काट तो अपन वो भी लेते खेत। थोड़ा नीचे जमीन गीली है।
काट लेंगे, कोई जल्दी नहीं है।
हैं?
2 दिन बाद काट लेंगे।
ਹਾਂ, 2 ਦਿਨ ਬਾਅਦ ਕੱਟ ਲੈਂ। ਬਾਕੀ ਬਈ ਬੱਦਲ ਅੱਜ ਧੁੱਪ ਕੱਢੀ ਵਾਲੇ, 4 ਦਿਨਾਂ ਬਾਅਦ ਚਲਾਈ ਆ ਮਸ਼ੀਨ। ਤੇ ਦੂਜੀ ਚੱਲ ਰਹੀ 7 ਮਾਡਲ ਦੂਜੇ ਪਾਸੇ। ਥੋੜਾ ਮੀਂਹ ਨੇ ਐਤਕੀ ਕੰਮ ਖਰਾਬ ਕਰਤਾ, ਟੇਢਾ ਕਰਤਾ ਕੰਮ ਹਰੇਕ ਕਿਤੇ ਨਾ। ਥੋੜਾ ਜਿਹਾ ਮੀਂਹ ਨੇ ਆ ਜਾਂਦੀ ਹੈ, ਵੱਢ ਲੈਂਦੇ, ਆ ਜਾਂਦੀ ਹੈ, ਵੱਢ ਲੈਂਦੇ, ਬਸ ਚੱਲੀ ਜਾਂਦੇ ਵੀ ਆਈ 10-12 ਵਿੱਘੇ ਵੱਢ ਲਏ, ਕਦੇ 20-25 ਵੱਢ ਲਏ, ਕਦੇ 30-35 ਵੱਢ ਲਏ। ਬਾਈ ਇੱਕ ਚੱਲੀ ਜਾਂਦਾ, ਰੁੜੇ ਫਿਰਦਾ ਕੰਮ। ਜਿਵੇਂ ਇੱਧਰ ਥੋੜਾ ਵਾਹਵਾ ਗਿੱਲਾ ਸੀ, ਆ ਛੱਡਤਾ ਸਾਰਾ। ਪਹਿਲਾਂ ਨਾ ਸਵੇਰੇ ਕਾਟਰ ਮਸਾਂ ਲੋਡ ਕੀਤਾ ਬਾਬੇ ਉਹ, ਤੇ ਉਹ ਦੇਖ ਰੇੜਾ ਸਾਰਾ ਖਿੰਡ ਖੁੰਡ ਗਿਆ।
ਹੁਣ ਰੇੜਾ ਨਵਾਂ ਲਿਆਵਾਂਗੇ ਐਤਕੀ। ਉਹ ਹੁਣ ਕੱਢੂ ਮਸ਼ੀਨ ਦਾਣੇ, ਤੁਹਾਨੂੰ ਕਰਾਉਣੇ ਚੈੱਕ। ਬਾਕੀ ਤੁਸੀਂ ਸਫਾਈ ਦੇਖ ਲਈ, ਥੋੜੀ ਜਿਹੀ ਨਾ ਮਿੱਟੀ ਉੱਠ ਜਾਂਦੀ ਆ, ਉਹਦੇ ਕਰਕੇ ਥੋੜਾ ਜਿਹਾ ਉਹ ਹੋ ਜਾਂਦਾ। ਨਹੀਂ ਦਾਣੇ ਲਾ ਦੇ ਕੱਲਾ ਕੱਲਾ ਪਿਆ, ਸੋਨੇ ਵਾਂਗੂ ਪਏ ਨੇ ਸੋਇਆਬੀਨ ਦੇ ਦਾਣੇ। ਬਾਬੇ ਉਹ ਮੀਂਹ ਆ ਗਿਆ ਤੀ ਪੂਰਾ ਫੁੱਲ, ਉਦੋਂ ਬਾਅਦ ਫੇਰ ਧੁੱਪ ਕੱਢ ਲਈ ਰੱਬ ਨੇ। ਲੈ ਗਏ ਬਾਬੇ ਦਾ, ਹੁਣ ਫੇਰ ਚਲਾਉਣੇ ਆ। ਹੁਣ ਆਹ ਪਲਾਟ ਵੱਢਣਾ, ਪਹਿਲਾਂ ਉਧਰ ਵੱਢਿਆ ਏ। ਸੀਟ ਜਾਏਗੀ, यहाँ सीट ਜਾਏਗੀ। <laughs> ਰੋਡਾ ਬਹੁਤ ਹੈ ਦੋਨੋਂ ਹੈ, ਕਹਿੰਦੇ यहाँ सीट ਜਾਏਗੀ, यहाँ सीट ਜਾਏਗੀ ਭਈਆ, ਤਿਰਛਾ ਤਿਰਛਾ ਨਿਕਾਲ ਦੇਣਾ। ਲੈ ਬਾਬਿਓ, ਬਾਬੇ ਦੀ ਕਿਰਪਾ ਨਾਲ ਬਾਣ ਗਿਆ ਵੱਢਿਆ, ਮੀਂਹ ਆ ਗਿਆ ਸੀ ਕਿਆ ਤੇ ਲੱਗ ਰਿਹਾ ਹੁਣ ਕਰਨ ਖਾਲੀ ਟੈਂਕ। ਪਾਟੀਦਾਰ ਸਾਹਿਬਾਂ ਦੀ ਵੱਢੀ ਗਈ। ਆਹ ਦੋਏ ਤਿੰਨੇ ਪਲਾਟ ਇਹਨਾਂ ਦੇ ਵੱਢੇ ਗਏ ਭਰਾਵੋ, ਬਾਕੀ ਸਵੇਰੇ ਵੱਢਾਂਗੇ ਜਿਹੜਾ ਰਹਿ ਗਿਆ। ਸਹੀ ਕਟਾ ਆ ਅੰਕਲਾ, ਸਹੀ ਹੈ, ਸਹੀ ਹੈ। ਹਾਂ ਲੈ ਬਾਬਿਓ, ਬਾਬੇ ਦੀ ਕਿਰਪਾ ਨਾਲ ਬਾਣ ਵੱਢਤਾ। ਬੱਦਲ ਪੂਰਾ ਹਲੇ ਵੀ ਬਣਿਆ ਪਿਆ, ਪਰ ਅੱਜ ਵੱਢਦਾ ਰੋਟੀ ਜੋਗਰਾ ਕਰ ਲਿਆ ਸੀ ਨੇ। ਵਿਹਲੇ ਵਿਹਲੇ ਖਾਣ ਵਾਲਾ ਨਹੀਂ ਕੰਮ, ਅਸੀਂ ਰੋਟੀ ਜੋਗਰਾ ਕਰ ਲਿਆ ਆਪਦਾ। ਹੁਣ ਲੱਗ ਰਿਹਾ ਬਈ ਝਾੜ ਚੜੀ ਆ ਕਰਨ ਮਸ਼ੀਨ ਦਾ। ਕਿਉਂ ਰੋਡੇ, ਵਿਹਲੇ ਰਹਿਣ ਦਾ ਵੀ ਕੀ ਫਾਇਦਾ, ਜਿੰਨਾ ਕੁ ਮਿਲੀ ਜਾਂਦਾ ਚੱਲ ਲੋਟ ਆ। ਹੁਣ ਲੱਗ ਰਿਹਾ ਬਈ ਅਸੀਂ ਮਸ਼ੀਨ ਦਾ ਆਪਣੀ ਰਾਣੀ ਸੁੰਦਰਾ ਸਾਫ ਸਫਾਈਆ ਕਰਨ, ਕੱਲ ਨੂੰ ਬਾਣ ਵੱਢਣਾ। ਕੇਰਾਂ ਓਕੇ ਕਰਕੇ ਖੜਾ ਦਿਆਂ। ਗਰੀਸ ਅੱਜ ਮਾਰਤੀ ਦੁਬਾਰੇ, ਓਕੇ ਆ ਜਮਾ। ਝਾੜ ਪੂੰਝ ਕਰ ਦਈਏ ਕੇਰਾਂ। ਅੱਜ ਦਾ ਬਲੌਗ ਬਾਬੇ ਆਪਣਾ ਇੰਨੀ ਤੀ, ਐਵੇਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ, ਹੋਰ ਬਲੌਗ ਆਉਂਦੇ ਰਹਿਣਗੇ, ਨਿੱਤ ਨਵਾਂ ਬਲੌਗ ਸਿੱਟਿਆ ਕਰਾਂਗੇ। ਆ ਥੋੜਾ ਕੰਮ 'ਚ ਬਿਜੀ ਹੋਣ ਕਰਕੇ ਕੁਝ ਆਪਣੇ ਲਈ ਬੰਦਾ ਘੱਟ ਤੀ, ਤਾਂ ਕਰਕੇ ਬਲੌਗ ਨਹੀਂ ਬਣੇ, ਥੋੜਾ ਮਸ਼ੀਨ ਤੇ ਹੀ ਰਹਿਣਾ ਪੈਂਦਾ ਤੇ ਬਾਕੀ ਤੁਹਾਨੂੰ ਪਤਾ ਹੀ ਹੈ। ਹੁਣ ਲੱਗ ਰਿਹਾ ਝਾੜ ਚੜੀਆ ਕਰਕੇ ਨਿਬੇੜਦੇ ਹਾਂ। ਤੇ ਜੇ ਆਪਣੇ ਬਲੌਗ ਮਿੱਤਰੋ ਵਧੀਆ ਲੱਗਦੇ ਨੇ, ਵੀਡੀਓ ਵਧੀਆ ਲੱਗਦੇ ਨੇ, ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਕਿਵੇਂ ਲੱਗੀ ਵੀਡੀਓ। ਤੇ ਜਿਹੜੇ ਮਿੱਤਰ ਪਿਆਰੇ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਇੱਕ ਉਹਦੇ ਛੋਟੀ ਜਿਹੀ ਨਾ ਘੰਟੀ ਆ, ਉਹ ਦਬਾ ਲਿਓ, ਤਾਂ ਕਿ ਜਿਹੜੇ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਜੇ ਵੀ ਨਵਾਂ ਬਲੌਗ ਆ ਗਿਆ। ਧੰਨਵਾਦ।